ਇਹ ਆ ਜੀ ਆਪਣਾ ਭੁਝੰਗੀ ਹੈ, ਇਹ 10 ਸਾਲ ਦਾ ਹੈ ਤੇ ਨਾਮ ਸੁਖਮਨਪ੍ਰੀਤ ਸਿੰਘ। ਤੇ ਗੁਰੂ ਮਹਾਰਾਜ ਦਾ ਬਾਣਾ ਪਾਇਆ ਵਾ। ਸੁਖਮਨ, ਕਿਹਨੇ ਕਿਹਾ ਪੁੱਤ ਅੰਮ੍ਰਿਤ ਛਕਣਾ, ਕਿ ਆਪੇ ਛਕ ਆਇਆ?
ਆਪੇ ਮਨ ਦੀ ਰੀਝ ਸੀ।
ਹੈਂ?
ਮੇਰੇ ਮਨ ਦੀ ਰੀਝ ਸੀ।
ਅੱਛਾ, ਦਮਾਲਾ ਕਿਹਨੇ ਬੰਨ੍ਹਦਾ, ਕੌਣ ਬੰਨ੍ਹਦਾ?
ਖੁਦ ਬੰਨ੍ਹਦਾ।
ਆਪੇ ਬੰਨ੍ਹਦਾ ਹੁੰਦਾ?
ਹਾਂਜੀ।
ਦਮਾਲਾ ਬੰਨ੍ਹਿਆ ਵੇਖੋ, ਆਪੇ ਦਮਾਲਾ ਬੰਨ੍ਹਦਾ ਜੀ। ਵੇਖੋ। ਤੇ ਕਿੱਥੋਂ ਛਕਿਆ ਅੰਮ੍ਰਿਤ?
ਤਰਨ ਤਾਰਨ ਸਾਹਿਬ।
ਤਰਨ ਤਾਰਨ ਤੋਂ। ਕਿੰਨੇ ਦਿਨ ਹੋ ਗਏ?
ਪਤਾ ਨਹੀਂ।
ਸਵੇਰੇ 15 ਦਿਨ ਹੋ ਜਾਣੇ।
15 ਦਿਨ ਹੋਏ ਨੇ ਆ। ਤੇ ਬਾਕੀ ਇਹ ਹੈ ਕਿ ਛੋਟਾ ਜਿਹਾ ਹੁੰਦਾ ਸੀ ਜਿਹੜਾ ਸੀ ਨਾ, ਆਪਣੇ ਫਾਦਰ ਸਾਹਿਬ ਨਾਲ ਜਾਂਦਾ ਸੀ ਗੁਰਦੁਆਰਾ ਸਾਹਿਬ। ਕਾਫੀ ਪਿਆਰ ਆ ਗੁਰੂ ਮਹਾਰਾਜ ਤੇ। ਵੇਖੋ, ਬੱਚਿਆਂ ਨੂੰ ਇਸ ਤਰ੍ਹਾਂ ਹੀ ਜਿਹੜਾ ਸਿੱਖੀ ਵੱਲ ਜੋੜਨਾ ਚਾਹੀਦਾ। ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਜੇ, ਬੇਨਤੀ ਹੈ ਸਾਰਿਆਂ।